ਅੱਜ ਤੁਹਾਨੂੰ ਦਿਖਾਉਂਦੇ ਆ ਮਿੱਤਰੋ ਓਮਾਣਾ ਬੀਚ, ਤੇ ਪਿੱਛੇ ਤੁਸੀਂ ਦੇਖ ਰਹੇ ਹੋ ਜੀ ਸਕੂਲ ਦਾ ਗਰਾਊਂਡ, ਬਹੁਤ ਹੀ ਘੈਂਟ ਗਰਾਊਂਡ ਆ, ਤੁਸੀਂ ਦੇਖ ਰਹੇ ਹੋ ਹਨਾ, ਛੋਟੇ ਛੋਟੇ ਬੱਚੇ ਇੱਥੇ ਖੇਡਦੇ ਆ। ਤੇ ਇਧਰਲੇ ਬੰਨੇ ਹੈਗੀ ਆ ਓਮਾਣਾ ਬੀਚ, ਜੋ ਤੁਸੀਂ ਆਹ ਦੇਖ ਰਹੇ ਹੋ, ਬਹੁਤ ਹੀ ਸੋਹਣਾ ਏਰੀਆ, ਬਹੁਤ ਹੀ ਘੈਂਟ ਏਰੀਆ। ਤੇ ਆਜੋ ਤੁਹਾਨੂੰ ਅੱਜ ਘੁਮਾਉਂਦੇ ਆ ਓਮਾਣਾ ਬੀਚ ਤੇ ਕਿਵੇਂ ਦਾ ਇੱਥੇ ਮਾਹੌਲ ਆ ਉਹ ਦਿਖਾਉਂਦੇ ਆ। ਬਾਕੀ ਤੁਸੀਂ ਮਾਹੌਲ ਦੇਖ ਹੀ ਲਿਆ ਮਿੱਤਰੋ ਵੀ ਕਿੰਨਾ ਸੋਹਣਾ ਏਰੀਆ ਹਨਾ। ਤਾਂ ਆਜੋ ਤੁਹਾਨੂੰ ਓਮਾਣਾ ਬੀਚ ਘੁਮਾਈਏ। ਲਓ ਜੀ, ਆਹ ਦੋ ਰਾਹ ਜਾਂਦੇ ਆ ਓਮਾਣਾ ਬੀਚ ਨੂੰ। ਹੁਣ ਆਪਾਂ ਨੂੰ ਪਤਾ ਨਹੀਂਗਾ ਵੀ ਜਾਣਾ ਕਿਹੜੀ ਸਾਈਡ ਦੀ ਆ। ਚਲੋ ਜਿੱਧਰ ਦੇ ਵੀ ਜਾ ਹੁੰਦਾ ਆਪਾਂ ਜਾ ਕੇ ਦੇਖਦੇ ਆ। ਇੱਕ ਰਾਹ ਆ ਨਿਕਲਦਾ ਤੇ ਆਪਾਂ ਚਲੋ ਇੱਧਰ ਦੀ ਜਾ ਕੇ ਦੇਖਦੇ ਆ ਹਨਾ। ਤੇ ਵੈਸੇ ਤੁਸੀਂ ਦੇਖੋ ਯਾਰ ਵੀ ਕੁਦਰਤ ਕਿੱਡੀ ਸੋਹਣੀ ਆ ਹਨਾ, ਕਿੱਡਾ ਸੋਹਣਾ ਬਣਾਇਆ ਹੁੰਦਾ ਹਰੇਕ ਜਗ੍ਹਾ ਤੇ। ਨਿਊਜ਼ੀਲੈਂਡ ਜਿੱਥੇ ਵੀ ਤੁਸੀਂ ਜਾਓਗੇ ਤੁਹਾਨੂੰ ਕਿੰਨਾ ਘੈਂਟ ਤੇ ਕਿੰਨਾ ਸੋਹਣਾ ਵਿਊ ਮਿਲੂਗਾ। ਤੇ ਦੇਖੋ ਤੁਸੀਂ ਵੀ ਆਹ ਹੁਣ ਦੀਆਂ ਨਹੀਂ ਬਣੀਆਂ ਹੋਈਆਂ ਇਹ ਚੀਜ਼ਾਂ ਇਹ, ਜਿਵੇਂ ਆ ਤੁਸੀਂ ਲੱਕੜ ਵਾਲਾ ਪੁਲ ਦੇਖ ਰਹੇ ਹੋ ਹਨਾ, ਇਹ ਬਹੁਤ ਪੁਰਾਣੇ ਬਣੇ ਹੋਏ ਆ ਇੱਥੇ। ਤੇ ਤੁਸੀਂ ਇੱਧਰ ਦੇਖੋ ਵੀ ਨਹਿਰ ਵੀ ਦੇਖੋ, ਕੱਚੀ ਨਹਿਰ, ਇੱਥੇ ਪੱਕੀਆਂ ਨਹਿਰਾਂ ਵੀ ਹੈ ਨਹੀਂ। ਜਿੱਥੇ ਵੀ ਆਪਾਂ ਦੇਖਾਂਗੇ ਤੁਹਾਨੂੰ ਕੱਚੀਆਂ ਹੀ ਨਹਿਰਾਂ ਮਿਲਣਗੀਆਂ। ਕਿੱਡਾ ਸੋਹਣਾ ਵਿਊ ਆ। ਤੇ ਇਹਨਾਂ ਨੂੰ ਐਂ ਆ ਵੀ ਜਿਵੇਂ ਪਿਆ ਉਵੇਂ ਦਾ ਉਵੇਂ ਹੀ ਰਹਿੰਦਾ। ਮੈਨੂੰ ਲੱਗਦਾ ਇਹਦੇ ਚੋਂ ਤਾਂ ਆਹ ਸਮੁੰਦਰ ਚੋਂ ਪਾਣੀ ਆਉਂਦਾ ਇੱਧਰ ਨੂੰ ਸ਼ਾਇਦ, ਮੇਰੇ ਹਿਸਾਬ ਨਾਲ ਆਈਂ ਹੈ, ਕਿਉਂਕਿ ਉਹ ਰਿਹਾ ਸਮੁੰਦਰ ਸਾਹਮਣੇ ਤੇ ਉੱਥੋਂ ਹੀ ਪਾਣੀ ਇੱਧਰ ਨੂੰ ਆ ਰਿਹਾ। ਜਾਂ ਤਾਂ ਜਦੋਂ ਜ਼ਿਆਦਾ ਪਾਣੀ ਹੁੰਦਾ ਉਹ ਇੱਧਰ ਨੂੰ ਨਿਕਲ ਜਾਂਦਾ ਹਨਾ। ਆਹ ਅੱਗੇ ਨੂੰ ਜਾਂਦੀ ਨਹਿਰ ਇੱਧਰ, ਤੇ ਕਿਸ਼ਤੀ ਵੀ ਪਈ ਆ ਉਹ ਰਹੀ, ਪਰ ਕਿਸ਼ਤੀ ਡੁੱਬੀ ਪਈ ਆ ਹੁਣ। ਉਹ ਰਹੀ, ਉਹ ਰਹੀ ਕਿਸ਼ਤੀ ਡੁੱਬੀ ਹੋਈ, ਦੇਖ ਰਹੇ ਹੋਵੋਗੇ ਮੈਨੂੰ ਲੱਗਦਾ ਸ਼ਾਇਦ ਤੁਸੀਂ ਹਨਾ, ਕਿਸ਼ਤੀ ਪਾਣੀ ਵਾਲੀ ਡੁੱਬ ਗਈ ਇੱਥੇ। ਆਪਾਂ ਹੁਣ ਬਹਿ ਗਏ ਆ ਇੱਥੇ, ਕਿਉਂਕਿ ਇਹ ਐਂ ਆ ਵੀ ਤੁਸੀਂ ਉਹ ਉੱਥੇ ਸਟਾਰਟਿੰਗ ਦੇ ਵਿੱਚ ਵੀ ਦੇਖੋ, ਇੱਕ ਬੈਠਣ ਵਾਲੀ ਸੀਟ ਉਹ ਬਣੀ ਹੋਈ ਹੈ ਕੁਰਸੀ ਜੀ ਹਨਾ, ਤੇ ਇੱਕ ਕੁਰਸੀ ਆਹ ਬਣੀ ਹੋਈ ਹੈ ਇੱਥੇ ਰਾਹ ਦੇ ਵਿੱਚ, ਤੇ ਬੜਾ ਵਧੀਆ ਨਜ਼ਾਰਾ ਜਿਹਾ। ਤੇ ਜਦੋਂ ਆਪਾਂ ਘੁੰਮਣ ਆਉਂਦੇ ਆ ਵੀ ਮੈਨੂੰ ਲੱਗਦਾ ਉਹਨਾਂ ਨੂੰ ਵੀ ਪਤਾ ਵੀ ਬੰਦਾ ਥੱਕ ਥੁੱਕ ਜਾਂਦਾ ਤੇ ਇੰਨਾ ਕੁ ਤੁਰ ਕੇ ਇੰਨੇ ਕੁ ਜਗ੍ਹਾ ਤੇ ਬਹਿ ਜਾਓ। ਪਰ ਕੋਈ ਨਹੀਂ, ਆਪਾਂ ਚੱਲਦੇ ਆ। ਤੇ ਇਧਰਲੇ ਬੰਨੇ ਵੀ ਵਿਊ ਦੇਖੋ ਬਾਈ ਤੁਸੀਂ ਕਿੱਡਾ ਘੈਂਟ ਆ, ਕਿਆ ਬਾਤਾਂ ਕਿਆ ਬਾਤਾਂ। ਬਸ ਵੀ ਮੈਂ ਕਹਿੰਦਾ ਵੀ ਜਿੱਥੇ ਆਪਾਂ ਜਾਂਦੇ ਆ ਨਾ ਕੋਈ ਘੁੰਮਣ ਹਨਾ ਕਿਤੇ ਘੈਂਟ ਜਿਹੀ ਜਗ੍ਹਾ ਦੇ ਵਿੱਚ, ਤਾਂ ਮੈਨੂੰ ਲੱਗਦਾ ਵੀ ਸਿਫਤਾਂ ਕਰਨਾ ਬੰਦਾ ਭੁੱਲ ਨਹੀਂ ਸਕਦਾ, ਕਿਉਂਕਿ ਇੰਨੇ ਕੁ ਸੋਹਣੇ ਵਿਊ, ਇੰਨੇ ਕੁ ਘੈਂਟ ਆ ਵੀ ਬੰਦੇ ਦੇ ਮੱਲੋ ਮੱਲੀ ਮੂੰਹ ਦੇ ਵਿੱਚੋਂ ਗੱਲ ਨਿਕਲਦੀ ਯਾਰ ਵੀ ਵਾਕਈ ਬਹੁਤ ਸੋਹਣਾ ਏਰੀਆ। ਵੀ ਆਪਾਂ ਕਈ ਵਾਰੀ ਪੰਜਾਬ ਵਾਲੇ ਆਪਣੇ ਆ ਜਾਂਦੇ ਆ, ਆਪਾਂ ਖਾਸ ਕਰਕੇ ਗੱਲ ਕਰਦੇ ਆ ਹਨਾ, ਰਾਜਸਥਾਨ ਆ ਜਾਂਦੇ ਆ, ਤੇ ਜੇ ਉਹਨਾਂ ਨੂੰ ਟਿੱਬਿਆਂ ਕਨੀ ਲੈ ਜਾਂਦੇ ਆ, ਸੂਰਤਗੜ੍ਹ ਅਨੂਪਗੜ੍ਹ ਇੱਧਰ ਲੈ ਜਾਂਦੇ ਆ ਨਾ ਗਾਹਾਂ, ਤਾਂ ਉਹ ਬੜੇ ਖੁਸ਼ ਹੁੰਦੇ ਆ, ਕਹਿੰਦੇ ਯਾਰ ਵਾਕਈ ਬੜੀ ਤਕੜੀ ਲੋਕੇਸ਼ਨ ਆ। ਤੇ ਆਪਾਂ ਨੂੰ ਵੀ ਐਂ ਲੱਗਦਾ ਉਹੀ ਗੱਲ ਆ ਵੀ ਨਿਊਜ਼ੀਲੈਂਡ ਆ ਕੇ ਮੈਨੂੰ ਵੀ ਐਂ ਘੈਂਟ ਲੱਗ ਰਿਹਾ ਵੀ ਵਾਕਈ ਬਹੁਤ ਘੈਂਟ ਲੋਕੇਸ਼ਨ ਆ, ਤੇ ਉਹ ਮੱਲੋ ਮੱਲੀ ਮੂੰਹ ਦੇ ਵਿੱਚੋਂ ਉਹ ਗੱਲ ਨਿਕਲਦੀ ਆ। ਤੇ ਆਜੋ ਤੁਹਾਨੂੰ ਹੁਣ ਨਹਿਰ ਦੇ ਪਰਲੇ ਬੰਨੇ ਟਪਾਉਨੇ ਆ, ਦੇਖਦੇ ਆ ਵੀ ਦਰਸ਼ਕੋ ਤੁਸੀਂ ਟੱਪ ਸਕਦੇ ਹੋ ਕਿ ਨਹੀਂ। ਮੈਂ ਤਾਂ ਨਹੀਂ ਟੱਪਦਾ ਭਰਾਵਾ, ਮੈਂ ਤਾਂ ਜਾਣਾ ਪੁੱਠਾ ਘਰ ਨੂੰ। ਦੇਖਦੇ ਆ ਵੀ ਤੁਹਾਨੂੰ ਲੰਘਾ ਕੇ ਦੇਖ ਲੈਣੇ ਆ, ਤੁਸੀਂ ਲੰਘਣਾ ਤਾਂ ਦੇਖ ਲਓ, ਛੱਡ ਦਿੰਨਾ ਕੋਲੇ ਲਿਆ ਕੇ ਜੇ ਤੁਹਾਡੀ ਸਕੀਮ ਹੈਗੀ ਆ ਤਬਾਰ ਕਰਨ ਦੀ। ਪਰ ਐਂ ਨਹੀਂ ਪਤਾ ਵੀ ਉੱਥੇ ਤਾਂ ਕਿਸ਼ਤੀ ਡੁੱਬੀ ਸੀ, ਇੱਥੇ ਡੂੰਘਾ ਹੋਵੇ, ਐਂ ਨਹੀਂ ਪੱਕੀ ਗਾਰੰਟੀ ਲੈਂਦੇ ਆਪਾਂ ਬਈ ਇਸ ਚੀਜ਼ ਦੀ। ਬਈ ਮਿੱਤਰੋ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਜਗ੍ਹਾ ਤੇ ਕੋਈ ਵੀ ਕਮੀ ਪੇਸ਼ੀ ਹੈ ਨਹੀਂ। ਤੁਸੀਂ ਦੇਖੋ ਸਕੂਲ ਵੀ ਆ, ਤੇ ਨਾਲ ਉੱਥੇ ਜਿਹੜੇ ਬੱਚੇ ਖੇਡ ਰਹੇ ਆ, ਗਰਾਊਂਡ ਵੀ ਆ ਹਨਾ, ਕਿੰਨਾ ਵੱਡਾ ਵਧੀਆ ਗਰਾਊਂਡ ਬਣਿਆ ਹੋਇਆ। ਤੇ ਇੱਧਰ ਪੁਲ ਪਲ ਵਗੈਰਾ ਨਾਲ ਦੀ ਆ, ਤੁਸੀਂ ਹੁਣੀ ਦੇਖੀਆਂ ਜਿਵੇਂ ਨਹਿਰਾਂ, ਤੇ ਇੱਧਰ ਜਿਵੇਂ ਦੇਖੋਗੇ ਪਹਾੜ ਵੀ ਆ ਹਨਾ, ਤੇ ਉਧਰ ਬਾਕਸ ਵੀ ਲੱਗਿਆ ਹੋਇਆ। ਤੇ ਇਹ ਤੁਹਾਨੂੰ ਦੱਸ ਦਈਏ ਵੀ ਜਦੋਂ ਇਹ ਕੰਟਰੀ ਦੇ ਵਿੱਚ ਗੋਰੇ ਲੋਕ ਆਏ ਸੀਗੇ, ਯੂਰੋਪੀਅਨ ਆਏ ਸੀਗੇ, ਇਹ ਅਠਾਰਾਂ ਸੌ ਦੇ ਵਿੱਚ ਆਏ ਸੀਗੇ। ਉਦੋਂ ਪਹਿਲਾਂ ਜਿਵੇਂ ਇਹ ਮੇਨ ਕੰਟਰੀ ਮੋਹਰੀਆਂ ਦੀ ਕੰਟਰੀ ਆ, ਤੇ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਚੱਲਣਾ ਵੀ ਪੈਂਦਾ। ਤੇ ਜਿਵੇਂ ਤੁਸੀਂ ਆ ਦੇਖੋਗੇ ਲੱਕੜਾਂ ਲੁੱਕੜਾਂ, ਜਿਵੇਂ ਆਹ ਪੁਲ ਪਲ ਬਣੇ ਹੋਏ, ਇਹ ਪੁਰਾਣੇ ਬਹੁਤ ਬਣੇ ਹੁੰਦੇ ਆ। ਇਹ ਆਪਾਂ ਐਂ ਕਹਿ ਦਈਏ ਵੀ ਹੁਣੀ ਬਣੇ, ਹੁਣ ਦੇ ਨਹੀਂ, ਬਹੁਤ ਪੁਰਾਣੀਆਂ ਚੀਜ਼ਾਂ ਬਣੀਆਂ ਹੋਈਆਂ। ਪਰ ਉਹਨਾਂ ਨੂੰ ਉਹਨਾਂ ਦੇ ਜਿਹੜੇ ਇੱਥੇ ਕੰਟਰੀ ਦੇ ਮੋਹਰੀ ਬੰਦੇ ਆ ਹਨਾ, ਜਿਵੇਂ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਚੱਲਣਾ ਹੀ ਪੈਂਦਾ, ਕੁਛ ਨਾ ਕੁਛ ਉਹਨਾਂ ਦਾ ਵਿੱਚ ਸ਼ਮੂਲੀਅਤ ਰੱਖਣੀ ਹੀ ਪੈਂਦੀ ਉਹਨਾਂ ਨੂੰ। ਵੀ ਮਿੱਤਰੋ, ਤੀਜੀ ਕੁਰਸੀ ਹੋਰ ਆ ਗਈ। ਵੇਖੋ ਇਹਨਾਂ ਦੇ ਨਜ਼ਾਰੇ, ਇਹਨਾਂ ਨੂੰ ਆਏ ਆ ਵੀ ਬੰਦਾ ਥੱਕ ਥੁੱਕ ਨਾ ਜਾਵੇ, ਆਪਾਂ ਕੁਰਸੀਆਂ ਥਾਂ ਥਾਂ ਤੇ ਦੇਣੀਆਂ, ਮੰਨ ਲਓ ਵੀ ਬੈਠਣ ਨੂੰ ਵੀ ਕਿਤੇ ਵੀ ਕੋਈ ਮਾੜਾ ਜਿਹਾ ਗਾਂਹ ਜਾਂਦਾ ਉੱਥੇ ਬੈਠਣ ਨੂੰ ਕੁਰਸੀਆਂ ਹਨਾ। ਤੇ ਇੱਧਰ ਇੱਕ ਸਿਆਣੇ ਬੰਦੇ ਦੀ ਸਕੀਮ ਦੇਖੋ ਲਾਈ, ਪਤੰਦਰ ਨੇ ਫੱਟਾ ਦੇਖੋ ਰੱਖਿਆ ਉਧਰ ਜਾਣ ਨੂੰ। ਬੱਲੇ ਬੱਲੇ ਬੱਲੇ, ਵੀ ਉਧਰ ਨੂੰ ਉਵੇਂ ਹੈ ਨਹੀਂ, ਪੁਲ ਪੁਲ ਨਹੀਂ ਬਣਾਇਆ ਵੀ ਇੱਧਰ ਦੀ ਤੁਸੀਂ ਜਾ ਸਕਦੇ ਹੋ, ਪਰ ਆਪਾਂ ਡਿੱਗ ਨਾ ਕਿਤੇ ਜਾਈਏ ਇੱਧਰ ਨੂੰ। ਤੇ ਆ ਜਾਓ ਕੈਮਰਾਮੈਨ ਸਾਹਿਬ, ਸਮੁੰਦਰ ਦਾ ਏਰੀਆ ਦਿਖਾਈਏ ਦਰਸ਼ਕਾਂ ਨੂੰ। ਦੇਖੋ ਬਈ ਤੁਸੀਂ ਆਹ ਦਰਖਤ ਦੇਖੋ ਯਾਰ, ਕੀ ਹਿਸਾਬ ਨਾਲ ਹੋਊਗਾ ਇਹ ਹਨਾ ਲੱਗਿਆ। ਦੇਖੋ ਵੀ ਉਧਰ ਪਹਾੜ ਆ, ਪਹਾੜ ਤੋਂ ਉੱਤੇ ਥੱਲੇ ਨੂੰ ਆਉਂਦਾ ਦੇਖੋ ਦਰਖਤ ਹਨਾ। ਇਹ ਕਿੱਡੀ ਵੱਡੀ ਗੱਲ ਹੈ ਵੀ ਪਹਾੜ ਦੇ ਉੱਤੋਂ ਐ ਜਮਾਂ ਥੱਲੇ ਨੂੰ ਆਉਂਦਾ। ਦੇਖੋ ਤੁਸੀਂ ਇੱਧਰ ਨਾਲ ਪਾਣੀ ਵੀ ਲੱਗਦਾ ਕਿਸੇ ਟਾਈਮ ਆ ਕੇ ਸਮੁੰਦਰ ਦਾ। ਆਹ ਦੇਖੋ ਤੁਸੀਂ, ਹੁਣ ਪਾਣੀ ਇੱਕ ਵਾਰ ਘਟਿਆ ਹੋਇਆ ਜਿਵੇਂ, ਤੇ ਨਹੀਂ ਇੱਥੇ ਪਾਣੀ ਵੀ ਆਉਂਦਾ ਸਾਰੇ ਏਰੀਏ ਦੇ ਵਿੱਚ। ਆਹ ਤੁਸੀਂ ਇੱਧਰਲੇ ਬੰਨੇ ਦੇਖ ਸਕਦੇ ਹੋ, ਉੱਥੋਂ ਲੈ ਕੇ ਤੇ ਉਹ ਸਿਰੇ ਤੱਕ ਪਾਣੀ ਆਉਂਦਾ, ਜਮਾਂ ਨਾਲ ਪਾਣੀ ਲੱਗਦਾ ਉਧਰਲੇ ਬੰਨੇ। ਤੇ ਹੈ ਸਾਰਾ ਪੱਥਰ, ਆਪਾਂ ਐਂ ਕਹਿ ਦਈਏ ਵੀ ਰੇਤਾ ਹੋਊਗਾ, ਰੇਤਾ ਹੈ ਨਹੀਂ। ਆਹ ਦੇਖੋ ਪੱਥਰ ਹੀ ਆ ਸਾਰਾ ਟੋਟਲ ਇਹ। ਤੇ ਪੱਥਰ ਨਾਲ ਦੇਖੋ ਤੁਸੀਂ ਪਾਣੀ ਨਾਲ ਜਿਵੇਂ ਆਹ ਲੀਹਾਂ ਬਣਾਈਆਂ ਹੋਈਆਂ ਆ, ਵਿੱਚ ਦੀ ਸਾਰੇ ਇੱਧਰ ਇੱਥੋਂ ਦੀ ਪਾਣੀ ਨਿਕਲਦਾ। ਅੱਗੇ ਆਪਾਂ ਦੇਖਦੇ ਹਾਂ ਜਿਵੇਂ ਹੁਣ ਆਹ ਆ ਰਿਹਾ ਜਿਵੇਂ ਪੱਥਰ, ਇਹ ਪਾਣੀ ਨੇ ਵੱਢਿਆ ਹੋਇਆ ਪੱਥਰ ਜਿਹੜਾ ਸਾਰਾ ਟੋਟਲ ਐਂ ਨੀਗਾ। ਸਭ ਤੋਂ ਵੱਡੀ ਗੱਲ ਆ ਤੁਹਾਨੂੰ ਦਿਖਾਉਂਦੇ ਆ ਰੁੱਖ। ਰੁੱਖ ਦੇਖੋ ਯਾਰ, ਇਹ ਹੈ ਕੀ ਕੁਛ ਸਮਝ ਹੀ ਨਹੀਂ ਆਈ ਜਾਂਦਾ। ਦੇਖੋ ਤੁਸੀਂ ਇੱਧਰਲੇ ਬੰਨੇ ਇੱਕ ਤਣਾ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ, ਚੌਥਾ ਹੋ ਗਿਆ। ਕੈਮਰਾਮੈਨ ਸਾਹਿਬ ਜ਼ੂਮ ਕਰਕੇ ਦਿਖਾ ਦੇ ਸਾਰਿਆਂ ਨੂੰ ਆਹ ਚੀਜ਼। ਦੇਖੋ ਬਈ ਕਿੱਡਾ ਘੈਂਟ ਨਜ਼ਾਰਾ ਹਨਾ, ਵੀ ਰੁੱਖ ਦਾ ਹੀ ਨਹੀਂ ਸਮਝ ਆਈ ਜਾਂਦਾ ਵੀ ਆਈ ਵੀ ਪੱਥਰਾਂ ਦੇ ਵਿੱਚੋਂ ਦੀ ਨਿਕਲ ਕੇ ਆਇਆ ਹੋਇਆ ਪਹਾੜ ਦੇ ਉੱਤੋਂ। ਤੇ ਇੱਧਰ ਖੂਬਸੂਰਤ ਨਜ਼ਾਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਬਈ, ਵੀ ਪਾਣੀ ਵੀ ਉਹ ਸਮੁੰਦਰ ਤੋਂ ਲੈ ਕੇ ਨਾ ਤੇ ਇੱਥੋਂ ਤੱਕ ਪਾਣੀ ਆਉਂਦਾ, ਤੇ ਪਾਣੀ ਦੀਆਂ ਛੱਲਾਂ ਦੇਖੋ ਨਾਲ ਇੱਥੇ ਲੱਗਦੀਆਂ ਇਸ ਦਰਖਤ ਦੇ। ਹੁਣ ਪਾਣੀ ਘਟਿਆ ਹੋਇਆ ਜਿਹੜਾ ਆਪਾਂ ਆਏ ਆ, ਤੁਸੀਂ ਦੇਖ ਸਕਦੇ ਹੋ। ਕੈਮਰਾਮੈਨ ਸਾਹਿਬ ਦਿਖਾਓ ਮਾੜਾ ਜਿਹਾ ਥੱਲੇ ਨੂੰ ਕਰਕੇ, ਆ ਪਾਣੀ ਜਿਹੜਾ ਸਮੁੰਦਰ ਦਾ ਚੜ੍ਹਦਾ ਹੈ। ਅੱਜ ਹੁਣ ਪਾਣੀ ਘਟਿਆ ਹੋਇਆ ਸੀ, ਪਰ ਆਪਾਂ ਇੱਧਰ ਨੂੰ ਆ ਗਏ ਦੇਖਣ ਵਾਸਤੇ। ਤੇ ਪਾਣੀ ਦੇਖੋ ਉਹ ਉੱਥੋਂ ਤੱਕ ਨਾਲ ਲੱਗਦਾ। ਤੇ ਫਿਰ ਵੀ ਇਹਨੂੰ ਕੋਈ ਪਰਵਾਹ ਨਹੀਂ ਗੀ ਦਰਖਤ ਨੂੰ, ਹਨਾ, ਨਾਲ ਪਾਣੀ ਦੇ ਉਵੇਂ ਦਾ ਉਵੇਂ ਹੀ ਝੁਕਿਆ ਖੜਾ ਹੈ। ਤੇ ਜਿਹੜਾ ਤੁਸੀਂ ਆਹ ਦੇਖ ਰਹੇ ਹੋ ਪੱਥਰ, ਪੱਥਰ ਦੇਖੋ ਪਾਣੀ ਨੇ ਵੱਢਿਆ ਹੋਇਆ। ਦੇਖੋ ਪਾਣੀ ਨਾਲ ਪੱਥਰ ਵੀ ਵੱਢੇ ਜਾਂਦੇ ਆ ਬਾਈ। ਜਦੋਂ ਪਾਣੀ ਲਗਾਤਾਰ ਚੱਲਦਾ ਹੁੰਦਾ ਇੱਥੇ ਆਹ ਏਰੀਏ ਦੇ ਵਿੱਚ, ਤਾਂ ਉਦੋਂ ਆਹ ਜਿਹੜੇ ਤੁਸੀਂ ਆਹ ਲੀਹਾਂ ਬਣੀਆਂ ਦੇਖਦੇ ਹੋ ਹਨਾ, ਦਰਖਤ ਦੇ ਉੱਤੇ ਵੀ ਦੇਖ ਰਹੇ ਹੋ ਜਾਂ ਤੁਸੀਂ ਉਹਦੇ ਨਾਲ ਵੀ ਦੇਖ ਰਹੇ ਹੋ ਹਨਾ, ਤੇ ਸਾਰਾ ਪਾਣੀ ਨੇ ਵੱਢਿਆ ਹੋਇਆ। ਤੇ ਵਾਕਈ ਜੀ ਜਿਹਾ ਲੱਗਦਾ, ਐਂ ਲੱਗਦਾ ਵੀ ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਆ ਗਏ ਹੁੰਨੇ, ਕਿਉਂਕਿ ਦਰਖਤ ਜੇ ਇੱਥੇ ਇੱਕ ਦਰਖਤ ਹੈ ਤੇ ਪਰ ਲੱਗਦੇ ਆਏ ਆ ਵੀ ਪੰਜ ਸੱਤ ਇਕੱਠੇ ਹੁੰਦੇ ਆ, ਪਰ ਜੜ ਸਾਰੀ ਇਹਦੀ ਇੱਕ ਹੀ ਆ। ਲਓ ਵੀ ਮਿੱਤਰੋ, ਪਹਿਲਾਂ ਤੁਹਾਨੂੰ ਦਿਖਾਈ ਸੀ ਨਹਿਰ, ਹੁਣ ਦਿਖਾਉਂਦੇ ਆ ਖਾਲ। ਆ ਰਿਹਾ ਖਾਲ, ਪਰ ਪਤੰਦਰ ਇੱਥੇ ਵੀ ਨਾ ਘਾਹ ਇੱਥੇ ਵੀ ਨਹੀਂ ਛਾਂਗਦੇ। ਤੁਸੀਂ ਦੇਖੋ ਵੀ ਨਹਿਰ ਦੇ ਵਿੱਚ ਪਾਣੀ ਤਾਂ ਇਹ ਵੀ ਲੈ ਆਉਂਦੇ ਆ, ਘਾਹ ਇੱਥੇ ਵੀ ਨਹੀਂ ਛਾਂਗਦੇ। ਹੁਣ ਜਿਹੜੇ ਸਮਝਣ ਵਾਲੇ ਇਹ ਗੱਲ ਨੂੰ ਉਹ ਤਾਂ ਸਮਝ ਗਏ ਵੀ ਦੇਖੋ ਕਈ ਵਾਰੀ ਨਾ ਫਿਰ ਹੁਣ ਮੈਂ ਤੁਹਾਨੂੰ ਕੀ ਸਮਝਾਵਾਂ ਵੀ ਹੁਣ ਕੁਝ ਕਹਿ ਨਹੀਂ ਸਕਦਾਗਾ, ਕਿਉਂਕਿ ਜੇ ਜ਼ਿਆਦਾ ਕਹਿੰਦੇ ਆ ਫਿਰ ਅਗਲਾ ਕਹਿੰਦਾ ਯਾਰ ਵੀ ਇਹ ਤਾਂ ਗੱਲ ਤਵਾ ਜਿਹਾ ਲਾਉਂਦਾ ਰਹਿਣ ਦੇ, ਆਪਾਂ ਤਵਾ ਨਹੀਂ ਲਾਉਂਦੇਗੇ, ਪਰ ਘਾਹ ਇੱਥੇ ਵੀ ਨਹੀਂ ਛਾਂਗਦੇ। ਦੇਖੋ ਤੁਸੀਂ ਨਹਿਰ ਦੇ ਵਿੱਚ ਪਾਣੀ ਲਿਆਉਂਦੇ ਪਰ ਘਾਹ ਘੂ ਬਈ ਉਵੇਂ ਪਿਆ। ਚਲੋ ਕੋਈ ਨਹੀਂ ਭਰਾਵਾ, ਰਾਮ ਭਰੋਸੇ ਆ, ਚੱਲੀ ਜਾਂਦਾ ਕੰਮ, ਦੁਨੀਆਦਾਰੀ ਆ, ਚੱਲੀ ਜਾਣ ਦੇ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਆਜੋ ਆਪਾਂ OMANA BEACH ਤੁਹਾਨੂੰ ਦਿਖਾਉਣੇ ਆ, ਇੱਥੋਂ ਦਾ ਨਜ਼ਾਰਾ ਦਿਖਾਉਣੇ ਆ। ਆਜੋ ਆਜੋ ਫਿਰ ਦਰਸ਼ਕੋ ਤੁਹਾਨੂੰ ਦੱਸ ਦਈਏ। ਉਹ ਦੇਖੋ ਐਨ ਵਧੀਆ ਇੱਥੇ ਘੈਂਟ ਨਜ਼ਾਰਿਆਂ ਨਾਲ ਕੈਂਪਿੰਗ ਕਰਨ ਵੀ ਆਉਂਦੇ ਆ ਲੋਕ ਹਨਾ। ਇੱਧਰ ਵੀ ਤੁਸੀਂ ਦੇਖ ਰਹੇ ਹੋ ਹਨਾ, ਤੇ ਉਧਰ ਪਿਛਲੇ ਬੰਨੇ ਵੀ ਦੇਖੋ, ਉਹ ਦੇਖੋ ਸਮੁੰਦਰ ਦੇ ਕੰਢੇ ਤੇ ਵੀ ਦੋ ਦੋ ਚਾਰ ਚਾਰ ਦਿਨ ਜਦੋਂ ਘੁੰਮਣੇ ਘੁੰਮਣਾ ਹੁੰਦਾ ਹਨਾ ਸਾਰਿਆਂ ਨੇ, ਜਿਵੇਂ ਕੋਈ ਵਧੀਆ ਆਪਦਾ ਫ੍ਰੀ ਟਾਈਮ ਹੁੰਦੇ ਜਾਂ ਆਪਾਂ ਕੋਈ ਕੰਮ ਤੋਂ ਦੇਖ ਲਈਏ ਵੀ ਕੰਮ ਤੋਂ ਫ੍ਰੀ ਹੁੰਦੇ ਆ, ਤਾਂ ਲੋਕ ਇੱਥੇ ਵਧੀਆ ਐਂ ਘੁੰਮਣ ਵੀ ਆਉਂਦੇ, ਨਜ਼ਾਰੇ ਵੀ ਲੈਂਦੇ ਆ ਜ਼ਿੰਦਗੀ ਦੇ। ਇਹੋ ਜਿਹੀ ਗੱਲ ਨਹੀਂ, ਬੰਦਾ ਪੈਸਾ ਵੀ ਕਮਾਉਂਦਾ ਪਰ ਬੰਦੇ ਨੂੰ ਆਪਦੀ ਜ਼ਿੰਦਗੀ ਦੇ ਨਜ਼ਾਰੇ ਵੀ ਲੈਣੇ ਚਾਹੀਦੇ ਹਨਾ। ਸੋ ਇਹ ਉਹ ਲੋਕ ਆ ਬਈ ਜਿਹੜੇ ਨਜ਼ਾਰੇ ਲੈਂਦੇ ਆ, ਤੇ ਆਪਾਂ ਵੀ ਖੈਰ ਹੌਲੀ ਹੌਲੀ ਉਹੋ ਜਿਹੇ ਹੋਣਗੇ ਥੋੜ੍ਹੇ ਥੋੜ੍ਹੇ, ਕਿਉਂਕਿ ਪੰਜ ਕੁ ਦਿਨ ਚਾਰ ਪੰਜ ਦਿਨ ਬੰਦਾ ਕੰਮ ਕਰ ਲੇ, ਫਿਰ ਇੱਕ ਦੋ ਦਿਨ ਬੰਦਾ ਘੁੰਮਣ ਤੇ ਵੀ ਜਾਵੇ ਵਧੀਆ ਨਜ਼ਾਰਿਆਂ ਨਾਲ। ਆਹ ਦੇਖੋ ਵੀ ਜ਼ਿੰਦਗੀ ਖਾਸ ਕਰਕੇ ਇਹਨਾਂ ਦੀ, ਨਜ਼ਾਰੇ ਇਹਨਾਂ ਦੇ ਬਾਈ। ਹੈਂ ਵੇਖੋ, ਉਹ ਵਿੱਚ ਨਾ ਵੱਜੀ। ਇੱਧਰ ਆ ਗਿਆ ਸਮੁੰਦਰ ਤੇ ਇੱਧਰ ਆ ਗਿਆ ਸਾਰਾ ਗਰਾਊਂਡ, ਗੋਲਫ ਗਰਾਊਂਡ ਵੀ ਹੈਗਾ ਤੇ ਹੋਰ ਵੀ ਮੰਨ ਲਓ ਵੀ ਕ੍ਰਿਕਟ ਕਰਕੂਟ ਵੀ ਖੇਡੀ ਜਾਂਦੇ ਆ ਬਈ ਇੱਥੇ। ਤੇ ਤੁਸੀਂ ਦੇਖੋ ਇੱਥੇ ਕਈਆਂ ਨੇ ਤਾਂ ਪੱਕੇ ਆਪਦੇ ਡੇਰੇ ਲਾਏ ਹੋਏ ਆ, ਵੈਨਿਟੀ ਵੈਨਾਂ ਜਿਵੇਂ ਹੈਗੀਆਂ ਨਾ ਪਰਮਾਨੈਂਟ ਲਿਆ ਕੇ ਇੱਥੇ ਰੱਖ ਰੱਖੀਆਂ। ਜਿਵੇਂ ਖਾਸ ਕਰਕੇ ਆਹ ਚੀਜ਼ਾਂ ਗੋਰੇ, ਉਹ ਮੰਨ ਲਓ ਵੀ ਕਈ ਐਂ ਇਹੋ ਜਿਹੇ ਗੋਰੇ ਹੁੰਦੇ ਆ ਵੀ ਘਰ ਕੱਟ ਲੈਂਦੇ ਆ, ਜਿਵੇਂ ਵੈਨਿਟੀ ਵੈਨ ਲੈ ਲਈ ਉਹਨਾਂ ਨੇ ਹਨਾ, ਤੇ ਆਪਦੀ ਮੰਨ ਲਓ ਖੁੱਲ੍ਹੇ ਜਿਹੇ 'ਚ ਜ਼ਿੰਦਗੀ ਜਿਉਂਦੇ ਆ। ਤੇ ਦੇਖੋ ਤੁਸੀਂ ਆਪਦਾ ਸਾਰਾ ਬੰਦੋਬਸਤ ਇਹਨਾਂ ਨੇ ਲਿਆ ਕੇ ਰੱਖ ਰੱਖਿਆ, ਆਪਦੀਆਂ ਵੈਨਾਂ ਹੋ ਗਈਆਂ, ਗੈਸ ਸਿਲੰਡਰ ਵਗੈਰਾ, ਕੁਰਸੀਆਂ ਕੀ ਤੇ ਗੱਦੇ ਗੁੱਦੇ ਸਾਰੇ ਇੱਥੇ ਹੀ ਰਹਿੰਦੇ ਆ। ਦੇਖ ਲਓ ਵੀ ਇਹੋ ਜਿਹਾ ਮਾਹੌਲ ਵੀ ਹੈਗਾ ਕਈ ਜਗ੍ਹਾ ਤੇ, ਤੇ ਬਹੁਤ ਵਧੀਆ ਉਸ ਹਿਸਾਬ ਨਾਲ ਰਹਿੰਦੇ ਵੀ ਆ। ਹੁਣ ਤੁਸੀਂ ਉਧਰ ਦੇਖੋ ਨਾ, ਉਹਨਾਂ ਨੇ ਵੀ ਵੈਨ ਤੇ ਕੁਰਸੀਆਂ ਕਰਸੀਆਂ, ਸ਼ਾਮ ਨੂੰ ਆਪਦਾ ਫ੍ਰੀ ਮਾਈਂਡ ਹੋ ਕੇ ਬਹਿੰਦੇ ਆ ਬਾਈ, ਕੋਈ ਟੈਨਸ਼ਨ ਨਹੀਂ, ਕੋਈ ਸਰਦਰਦੀ ਨਹੀਂ। ਆਪਾਂ ਆ ਗਏ ਆ OMANA BEACH ਦੇ ਪਾਰਟ ਨੰਬਰ ਤਿੰਨ ਤੇ, ਤੇ ਕੈਮਰਾਮੈਨ ਸਾਹਿਬ ਮਾੜਾ ਜਿਹਾ ਦਿਖਾ ਦੇ ਨਜ਼ਾਰਾ।
ਐਨ ਪੂਰਾ ਬਾਈਆਂ ਨੇ ਘਾਹ ਘੂ ਨਾ ਛਾਂਗ ਰੱਖਿਆ ਇੱਥੇ, ਤੇ ਟਰੈਕਟਰ ਟਰੂਕਟਰ ਲੈ ਕੇ ਆਉਂਦੇ ਮੈਨੂੰ ਲੱਗਦਾ ਇੱਥੇ ਪੂਰਾ ਛਾਂਗਦੇ ਆ। ਤੇ ਇੱਧਰ ਨਾਲ ਸਮੁੰਦਰ ਆ ਗਿਆ ਬਾਈ, ਤੇ ਆ ਬੈਂਚ ਬੁੰਚ ਵੀ ਪਏ ਆ ਦੇਖੋ। ਐਨ ਦੂਰ ਦੂਰ ਤੱਕ ਤੁਸੀਂ ਨਿਗਾਹ ਮਾਰ ਕੇ ਦੇਖੋਗੇ, ਬਹੁਤ ਹੀ ਵਧੀਆ ਤੇ ਬਹੁਤ ਹੀ ਸੁੰਦਰ ਨਜ਼ਾਰਾ। ਤੇ ਐਦੂ ਪਰਲੀ ਸਾਈਡ ਆ ਗਈ ਮਾਰਾਤਾਈ ਬੀਚ, ਜਿਹੜੀ ਬਹੁਤ ਹੀ ਫੇਮਸ ਬੀਚ ਆ। ਮਾਰਾਤਾਈ ਬੀਚ ਆ ਇਦੂ ਅਗਲੇ ਗੇੜੇ ਅ, ਅਗਲੇ ਪਾਸੇ ਆ, ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ। ਬੈਂਚਾਂ ਮੁੰਚਾਂ ਦੇ ਦੇਖੋ ਨਜ਼ਾਰੇ। ਲੈ ਵੀ ਕਿਸੇ ਨੇ ਨੰਬਰ ਵੀ ਲਾਏ ਹੋਏ ਆ ਬੈਂਚ ਤੇ, ਹਨਾ? ਕੀ ਲਿਖਿਆ ਹੋਇਆ? ਦੋ ਹਜ਼ਾਰ ਵੀਹ। ਠੀਕ ਆ ਮਿੱਤਰੋ, ਤੇ ਨਜ਼ਾਰੇ ਤੁਸੀਂ ਖੈਰ ਇਹੋ ਜਿਹੇ ਦੇਖਦੇ ਰਹੋਗੇ ਮਿੱਤਰੋ ਆਪਣੇ ਬਲੌਗਾਂ ਦੇ ਵਿੱਚ। ਤੇ ਆਜੋ ਹੁਣ ਤੁਹਾਨੂੰ ਦਿਖਾਉਨੇ ਆ ਇੱਕ ਹੋਰ ਪਾਰਟ ਇਹਦਾ, ਜਿਹੜਾ ਬਾਹਲਾ ਘੈਂਟ ਨਜ਼ਾਰੇ ਵਾਲਾ ਪਾਰਟ ਆ, ਉਹ ਵੀ ਤੁਹਾਨੂੰ। ਤੀਜੇ ਪਾਰਟ ਦਾ ਨਜ਼ਾਰਾ ਦੇਖੋ ਵੀ ਕਿੱਡਾ ਖੂਬਸੂਰਤ ਨਜ਼ਾਰਾ। ਤੇ ਆਹ ਮੈਨੂੰ ਲੱਗਦਾ ਪੰਛੀਆਂ ਦੇ ਘੋਂਸਲੇ ਕਹਿ ਸਕਦੇ ਇਹਨਾਂ ਨੂੰ, ਮੈਨੂੰ ਲੱਗਦਾ ਵੀ ਬਣਾਏ ਹੋਏ ਆ। ਤੇ ਆਹ ਰਿਹਾ ਟਰੈਕ ਮਿੱਤਰੋ। ਤੇ ਉਹ ਆਪਾਂ ਪਹੁੰਚ ਚੁੱਕੇ ਆ OMANA BEACH ਦੇ ਜਿਹੜਾ ਤੀਜਾ ਪਾਰਟ ਸੀਗਾ, ਤੇ ਉਦੋਂ ਅਗਲਾ ਜਿਹੜਾ ਪਾਰਟ ਆ, ਚੌਥਾ ਪਾਰਟ, ਜਿੱਥੇ ਆਪਾਂ ਹੁਣ ਪਹੁੰਚੇ ਹੋਏ ਆ। ਤੇ ਪਰ ਬਈ ਇੱਥੇ ਇੱਕ ਘੈਂਟ ਜੀ ਗੱਲਬਾਤ ਹੋ ਗਈ, ਪਰ ਤੁਹਾਨੂੰ ਦੱਸ ਵੀ ਦਿੰਨੇ ਆ, ਕਦੇ ਵੀ ਤੁਸੀਂ ਕਿਤੇ ਵੀ ਜਾਂਦੇ ਹੋ ਨਾ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ। ਕਿਤੇ ਵੀ ਆਪਾਂ ਜਾਂਦੇ ਆ ਨਿਊਜ਼ੀਲੈਂਡ ਦੇ ਵਿੱਚ, ਪਹਾੜਾਂ ਦੇ ਉੱਤੇ ਜਾਂਦੇ ਆ ਹਨਾ, ਤਾਂ ਤੁਸੀਂ ਆਹ ਚੀਜ਼ਾਂ ਜ਼ਰੂਰ ਦੇਖਿਆ ਕਰੋ। ਕਈ ਵਾਰੀ ਆਪਾਂ ਮੂੰਹ ਚੱਕਿਆ ਹੁੰਦਾ ਉਧਰ ਨੂੰ ਹਨਾ, ਤੇ ਸਿੱਧੇ ਤੁਰੇ ਜਾਂਦੇ ਹੁੰਦੇ ਆ। ਆਹ ਦੇਖੋ ਇੱਧਰ ਪਹਾੜ ਤੋਂ ਇੱਧਰ ਥੱਲੇ ਦੇਖੋ, ਤੁਹਾਨੂੰ ਮੈਂ ਦਿਖਾਉਣਾ। ਇੱਕ ਮਿੰਟ ਕੈਮਰਾਮੈਨ ਸਾਹਿਬ, ਮੈਨੂੰ ਫੜਾਓ ਤੁਸੀਂ। ਲਓ ਵੀ ਦੇਖੋ, ਐ ਇੱਕੇ ਦਮ ਨਾ, ਆਹ ਦੇਖੋ ਇੱਥੇ ਥੱਲੇ ਕਿੰਨੀ ਗਹਿਰਾਈ ਆ ਹਨਾ, ਤੇ ਦੇਖ ਸਕਦੇ ਹੋ ਤੁਸੀਂ ਵੀ ਬਹੁਤ ਜ਼ਿਆਦਾ ਡੂੰਘਾ ਹੈ, ਤੇ ਥੱਲੇ ਪੱਥਰ ਹੀ ਪੱਥਰ ਆ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਇੱਥੇ ਮੰਨ ਲਾ ਵੀ ਡਿੱਗ ਵੀ ਸਕਦਾ ਬੰਦਾ ਜੇ ਇੱਕਦਮ ਤੁਰਿਆ ਆਵੇ, ਜੇ ਨਾ ਪਤਾ ਲੱਗਦਾ ਤਾਂ। ਪਰ ਫਿਰ ਵੀ ਆਪਦਾ ਬਚਾਅ ਨਾਲ ਮਿੱਤਰੋ, ਜਿੱਥੇ ਕਿਤੇ ਵੀ ਤੁਸੀਂ ਜਾਂਦੇ ਹੋ ਹਨਾ, ਤਾਂ ਥੋੜ੍ਹਾ ਜਿਹਾ ਆਪਦਾ ਧਿਆਨ ਜ਼ਰੂਰ ਰੱਖਿਆ ਕਰੋ, ਕਿਉਂਕਿ ਕਈ ਵਾਰੀ ਕੁਛ ਨਹੀਂ ਪਤਾ ਲੱਗਦਾ ਹੁੰਦਾ ਵੀ ਅੱਗੇ ਕਿਹੋ ਜਿਹਾ ਏਰੀਆ ਹਨਾ। ਤੇ ਇੱਥੇ ਹੈ ਵੀ ਜੰਗਲ ਜਿਹਾ ਹੀ ਆ ਜ਼ਿਆਦੇ, ਤੁਸੀਂ ਦੇਖ ਰਹੇ ਹੋ ਹਨਾ ਵੀ ਜਿਵੇਂ ਸਾਰੇ ਏਰੀਏ ਦੇ ਵਿੱਚ ਅ, ਪਹਾੜਾਂ ਦੇ ਵਿੱਚ ਅ, ਦਰਖਤ ਜੇ ਆ ਹਨਾ, ਤੇ ਕਈ ਜਗ੍ਹਾ ਤੇ ਖਾਰਾਂ ਵੀ ਪਈਆਂ ਹੁੰਦੀਆਂ ਪੱਥਰਾਂ ਵਿੱਚ ਦੀ। ਤੇ ਬਾਕੀ ਤੁਹਾਨੂੰ ਅੱਜ ਦਾ ਬਲੌਗ ਮੈਨੂੰ ਲੱਗਦਾ ਵਧੀਆ ਲੱਗਿਆ ਹੋਊਗਾ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਮਿੱਤਰੋ। ਮਿਲਦੇ ਹਾਂ ਜੀ ਫਿਰ ਨਵੇਂ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।